ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਜਦੋਂ babar ਨੇ gurunanakdevji ਨੂੰ ਜੇਲ੍ਹ ਦੇ ਵਿੱਚ ਕੈਦ ਕਰ ਲਿਆ। ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਦੇਵ ਜੀ। ਜਦੋਂ gurunanakdevji ਦੁਨੀਆ ਨੂੰ ਤਾਰਨ ਲਈ ਸੰਸਾਰਿਕ ਯਾਤਰਾ ਕਰਦੇ ਸੀ, ਉੱਥੇ ਉਸ ਵੇਲੇ ਜਿਸ ਥਾਂ ਤੇ ਉਹ ਪਹੁੰਚੇ, babar ਦਾ ਉੱਥੇ ਰਾਜ ਸੀ। babar ਨੇ ਚਾਰੇ ਪਾਸੇ ਮਨ੍ਹਾ ਕੀਤਾ ਹੋਇਆ ਸੀ, ਮੰਦਰਾਂ ਮਸੀਤਾਂ ਵਿੱਚ ਕੋਈ ਧੁਨ, ਸਾਜ਼, ਰਾਗ ਕੁਝ ਵੀ ਨਹੀਂ ਵਜਾਏਗਾ, ਸਭ ਪਾਸੇ ਮਨਾਹੀ ਸੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਭਾਈ ਬਾਲਾ ਜੀ ਤੇ ਮਰਦਾਨਾ ਜੀ ਜਦੋਂ ਉੱਥੇ ਪਹੁੰਚੇ ਤਾਂ ਉਹ babar ਦੇ ਰਾਜ ਦਰਬਾਰ ਦੇ ਬਾਹਰ ਜਿਹੜੀ ਡਿਉਢੀ ਬਣੀ ਸੀ, ਉੱਥੇ ਬੈਠ ਗਏ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨੇ ਰਬਾਬ ਛੇੜੋ, ਧੁਨ ਵਜਾਓ। ਭਾਈ ਮਰਦਾਨਾ ਜੀ ਬਹੁਤ ਹੀ ਸੁੰਦਰ ਮਨ ਨੂੰ ਮੋਹਣ ਵਾਲੀ ਰਬਾਬ ਵਜਾਉਂਦੇ ਸਨ। ਉਹ ਰਬਾਬ ਵਜਾਉਣ ਲੱਗ ਪਏ ਤੇ ਗੁਰੂ ਨਾਨਕ ਦੇਵ ਜੀ ਧੁਰ ਕੀ ਬਾਣੀ ਗਾਉਂਦੇ ਸਨ। ਇਹ ਸਭ ਵੇਖ ਕੇ ਜਦੋਂ ਰਾਜੇ ਦੇ ਵਜ਼ੀਰ ਉੱਥੇ ਆਏ, ਉਹਦੇ ਸੇਵਕ, ਉਹਨਾਂ ਆ ਕੇ ਕਿਹਾ ਕਿ ਇੱਥੇ ਰਬਾਬ ਵਜਾਉਣੀ babar ਨੇ ਮਨ੍ਹਾ ਕੀਤੀ ਹੋਈ ਹੈ, ਸੰਤ ਜੀ, ਫਕੀਰ ਜੀ, ਤੁਸੀਂ ਹੋਰ ਕਿਤੇ ਚਲੇ ਜਾਓ, ਇਹ ਰਬਾਬ ਇੱਥੇ ਨਾ ਵਜਾਓ, ਇੱਥੇ ਸਾਰੇ ਇਲਾਕੇ ਦੇ ਵਿੱਚ ਮਨ੍ਹਾ ਹੈ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਜਾ ਕੇ ਕਹਿ ਦੇ babar ਨੂੰ, ਅਸੀਂ ਤਾਂ ਐਵੇਂ ਵਜਾਵਾਂਗੇ। ਉਹਨਾਂ ਨੇ ਜਾ ਕੇ ਉਸੇ ਤਰ੍ਹਾਂ ਦੱਸਿਆ। ਤਾਂ ਫਿਰ babar ਨੇ ਕਿਹਾ, ਜਾਓ, ਮੇਰਾ ਹੁਕਮ ਹੈ, ਉਹਨਾਂ ਨੂੰ ਇੱਕ ਵਾਰ ਫਿਰ ਕਹੋ ਕਿ ਰਬਾਬ ਵਜਾਉਣੀ ਬੰਦ ਕਰਨ, ਇੱਥੇ ਸਾਜ਼ ਵਜਾਉਣਾ ਮਨ੍ਹਾ ਹੈ। ਤਾਂ ਗੁਰੂ ਨਾਨਕ ਦੇਵ ਜੀ ਕੋਲ ਜਦੋਂ ਉਹ ਆਏ, ਇਸ ਤੋਂ ਪਹਿਲਾਂ ਉਹਨਾਂ babar ਨੂੰ ਕਿਹਾ ਕਿ ਤੁਸੀਂ ਨਹੀਂ ਜਾਣਦੇ, ਉਹ ਬਹੁਤ ਵੱਡੇ ਗੁਰੂ ਆ, ਉਹਨਾਂ ਨੂੰ ਕਹਿਣ ਨੂੰ ਸਾਡੀ ਹਿੰਮਤ ਤਾਂ ਨਹੀਂ ਹੁੰਦੀ, ਪਰ ਤੁਹਾਡੇ ਕਹਿਣ ਤੇ ਅਸੀਂ ਚਲੇ ਜ਼ਰੂਰ ਜਾਂਦੇ ਹਾਂ। ਉਹ ਫੇਰ ਆਏ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਮੋੜ ਦਿੱਤੇ ਕਿ ਅਸੀਂ ਤਾਂ ਇਸੇ ਤਰ੍ਹਾਂ ਵਜਾਵਾਂਗੇ। ਕਹਿੰਦੇ ਉਹਨਾਂ ਨੇ ਜਾ ਕੇ babar ਨੂੰ ਦੱਸਿਆ ਕਿ ਉਹ ਕਹਿੰਦੇ ਅਸੀਂ ਨਹੀਂ ਹਟਣਾ, ਅਸੀਂ ਤਾਂ ਇਸੇ ਤਰ੍ਹਾਂ ਵਜਾਵਾਂਗੇ ਤੇ ਧੁਰ ਕੀ ਬਾਣੀ ਗਾਵਾਂਗੇ। babar ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ ਜਾਵੇ, ਇਹ ਮੇਰਾ ਹੁਕਮ ਹੈ। ਹੁਕਮ ਦੇ ਬੱਝੇ ਵਜ਼ੀਰ, ਸਿਪਾਹੀ, ਉਹਨਾਂ ਨੂੰ ਇਵੇਂ ਕਰਨਾ ਪਿਆ। ਉਹ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਤੇ ਮਰਦਾਨਾ ਜੀ ਨੂੰ ਉਹਨਾਂ ਨੇ ਜੇਲ੍ਹ ਵਿੱਚ ਕੈਦ ਕਰ ਦਿੱਤਾ।
ਜਦੋਂ ਕੈਦ ਕਰ ਦਿੱਤਾ ਤਾਂ ਕਹਿੰਦੇ ਉੱਥੇ ਕੀ ਹੋਇਆ, ਉੱਥੇ ਪਹਿਲਾਂ ਹੀ ਸਾਧੂ ਸੰਤ ਫਕੀਰ ਬਹੁਤ ਸਾਰੇ ਉੱਥੇ ਕੈਦ ਕੀਤੇ ਹੋਏ ਸੀ ਤੇ ਉਹਨਾਂ ਨੂੰ ਚੱਕੀਆਂ ਪੀਸਣ ਲਾਇਆ ਹੋਇਆ ਸੀ। ਮਰਦਾਨਾ ਇਹ ਵੇਖ ਕੇ ਆਂਦਾ ਹੈ, ਗੁਰੂ ਜੀ ਲੱਗਦਾ ਆਪਾਂ ਨੂੰ ਵੀ ਚੱਕੀਆਂ ਪੀਸਣੀਆਂ ਪੈਣੀਆਂ। ਇੰਨੀ ਗੱਲ ਕਹੀ ਹੈ ਤਾਂ ਰੰਗ ਕਰਤਾਰ ਦੇ ਵੇਖਣ ਵਾਲੇ ਸੀ। ਜਿਹੜੀਆਂ ਚੱਕੀਆਂ ਸੀ ਉਹ ਆਪਣੇ ਆਪ ਹੀ ਚੱਲਣ ਲੱਗ ਪਈਆਂ, ਜਿਸ ਤਰ੍ਹਾਂ ਕੋਈ ਮਸ਼ੀਨ ਚੱਲਦੀ ਹੋਵੇ। ਬਾਬਰ ਦੇ ਸਿਪਾਹੀ ਬਾਬਰ ਕੋਲ ਭੱਜੇ ਗਏ ਤੇ ਜਾ ਕੇ ਕਹਿੰਦੇ ਐ ਕਿ ਸਾਡੇ ਨਾਲ ਤੁਸੀਂ ਜਿੱਥੇ ਗੁਰੂ ਨੂੰ ਕੈਦ ਕੀਤਾ ਹੋਇਆ ਹੈ ਉੱਥੇ ਚੱਲੋ। ਬਾਬਰ ਨੇ ਕਿਹਾ, ਤੁਸੀਂ ਇੰਨੇ ਹੈਰਾਨ ਕਿਉਂ ਹੋ? ਉਹਨਾਂ ਕਿਹਾ, ਅਸੀਂ ਜੋ ਵੇਖਿਆ ਏ ਇਹ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਕਹਿੰਦੇ ਜਦੋਂ ਉਹ ਆਏ ਉੱਥੇ, ਬਾਬਰ ਵੀ ਨਾਲ ਆਇਆ, ਤਾਂ ਉਹਨਾਂ ਵੇਖਿਆ ਚੱਕੀਆਂ ਆਪਣੇ ਆਪ ਚੱਲ ਰਹੀਆਂ ਏ। ਮਰਦਾਨਾ ਤਾਂ ਕਹਿੰਦਾ ਸੀ ਲੱਗਦਾ ਆਪਣੇ ਤੋਂ ਚੱਕੀਆਂ ਪਸਾਉਣਗੇ, ਪਰ ਇਹ ਤਾਂ ਕੁਝ ਹੋਰ ਹੀ ਹੋਇਆ ਪਿਆ ਹੈ, ਚੱਕੀਆਂ ਐਵੇਂ ਚੱਲ ਰਹੀਆਂ ਜਿਵੇਂ ਕੋਈ ਮਸ਼ੀਨ ਚੱਲ ਰਹੀ ਹੋਵੇ। ਇਹ ਵੇਖ ਕੇ ਬਾਬਰ ਨੂੰ ਪਤਾ ਹੀ ਨਹੀਂ ਕੀ ਹੋਇਆ। ਉਸ ਗੁਰੂ ਨੂੰ ਵੇਖਿਆ ਤੇ ਉਹ ਚੱਕੀਆਂ ਵੇਖੀਆਂ ਤੇ ਵੇਖਦਾ ਹੀ ਰਹਿ ਗਿਆ। ਦਵਾ ਦਵ ਆਪਦਿਆਂ ਸਿਪਾਹੀਆਂ ਨੂੰ, ਵਜ਼ੀਰਾਂ ਨੂੰ ਹੁਕਮ ਦਿੱਤਾ, ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਕੱਢੋ, ਰਿਹਾ ਕਰੋ। ਤਾਂ gurunanakdevji ਨੇ ਇਨਕਾਰ ਕਰ ਦਿੱਤਾ। ਉਹਨਾਂ ਕਿਹਾ, ਜੇ ਬਾਹਰ ਕੱਢਣਾ ਹੈ ਤੇ ਇਹ ਜਿਹੜੇ ਸਾਧੂ ਸੰਤ ਫਕੀਰ ਪਹਿਲਾਂ ਵਿੱਚ ਜੇਲ੍ਹ ਦੇ ਕੀਤੇ ਹੋਏ ਨੇ, ਉਹਨਾਂ ਨੂੰ ਵੀ ਮੇਰੇ ਨਾਲ ਬਾਹਰ ਕੱਢੋ। ਬਾਬਰ ਨੇ ਉਸੇ ਵੇਲੇ ਗੁਰੂ ਜੀ ਦਾ ਹੁਕਮ ਮੰਨ ਲਿਆ ਤੇ ਉਹਨਾਂ ਨੂੰ ਵੀ ਗੁਰੂ ਦੇ ਨਾਲ ਬਾਹਰ ਕੱਢ ਦਿੱਤਾ ਤੇ ਆਪ ਗੁਰਾਂ ਦੇ ਢਹਿ ਕੇ ਚਰਨੀ ਪੈ ਗਿਆ, ਨਮਸਕਾਰ ਕੀਤੀ, ਖਿਮਾ ਮੰਗੀ ਤੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਤੁਸੀਂ ਜਿੱਥੇ ਜੋ ਮਰਜ਼ੀ ਜੋ ਚਾਹੋ ਕਰ ਸਕਦੇ ਹੋ। ਸੋ ਸਾਧ ਸੰਗਤ, ਐਸੀਆਂ ਸਾਖੀਆਂ ਜਿਨ੍ਹਾਂ ਨੂੰ ਸੁਣ ਕੇ ਮਨ ਦੇ ਵਿੱਚ ਐਸੀ ਖੁਸ਼ੀ ਸ਼ਾਂਤੀ ਮਹਿਸੂਸ ਹੁੰਦੀ ਹੈ ਤੇ ਸਾਨੂੰ ਵੱਧ ਤੋਂ ਵੱਧ ਸਾਖੀਆਂ ਸੁਣਨੀਆਂ ਚਾਹੀਦੀਆਂ ਹੈ। ਸਨ ਸਾਡੇ ਗੁਰੂਆਂ ਨੇ ਕੀ ਕੀਤਾ ਹੈ ਇਹਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ, ਤਾਂ ਜੋ ਅਸੀਂ ਜ਼ਿੰਦਗੀ ਦੇ ਵਿੱਚ ਉਹਨਾਂ ਤੋਂ ਕੁਝ ਸੇਧ ਲੈ ਸਕੀਏ। ਜਿੰਨੀਆਂ ਵੀ ਹੋ ਸਕੋ ਸਾਖੀਆਂ ਜ਼ਰੂਰ ਸੁਣਿਆ ਕਰੋ। ਇਹ ਕੁਝ ਸੁਣ ਕੇ ਹੋ ਸਕਦਾ ਸਾਡੇ ਜੀਵਨ ਵਿੱਚ ਤਬਦੀਲੀ ਆ ਜਾਵੇ, ਅਸੀਂ ਜੋ ਵਿਕਾਰਾਂ ਦੇ ਭਰੇ ਹੋਏ ਹਾਂ ਤੇ ਵਧੀਆ ਪਵਿੱਤਰ ਜੀਵਨ ਬਤੀਤ ਕਰਨ ਲੱਗ ਪਈਏ। ਸੋ ਸਾਧ ਸੰਗਤ, saakhi ਸੁਣਾਉਂਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਪਿਆਰ ਕਰੋ, ਨਫ਼ਰਤ ਨਾ ਕਰੋ, ਸਰਬੱਤ ਦਾ ਭਲਾ ਮੰਗੋ। ਸਾਧ ਸੰਗਤ, ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।